ਪਿੰਡਾਂ ਵਾਲਿਆਂ ਨੂੰ ਜਾਗਣਾ ਪਏਗਾ, ਕਿਉਂਕਿ ਪਿੰਡਾਂ ਵਾਲਿਆਂ ਵਾਸਤੇ ਹਰ ਵੇਲੇ ਮੁਸੀਬਤ ਬਣੀ ਰਹਿੰਦੀ ਹੈ। ਔਰ ਦੱਸ ਦਈਏ ਕਿ ਪਿੰਡਾਂ ਵਿੱਚ ਮੁਸੀਬਤਾਂ ਖੜ੍ਹੀਆਂ ਹੋ ਜਾਂਦੀਆਂ ਤਾਂ ਪਿੰਡਾਂ ਦੇ ਲੋਕ ਨਾ ਦਿਨ ਨੂੰ ਚੈਨ ਹੈ, ਨਾ ਰਾਤ ਨੂੰ ਸੌਂਦੇ ਆ, ਕਿਉਂਕਿ ਕੋਈ ਨਾ ਕੋਈ ਇਹਨਾਂ ਦੇ ਉੱਤੇ ਆਫਤ ਆਈ ਰਹਿੰਦੀ ਹੈ। ਐਵੇਂ ਜਿਹੀਆਂ ਤਸਵੀਰਾਂ ਦੱਸ ਦਈਏ ਕਿ ਪਿੰਡ ਧਮਰਾਈ ਦੇ ਵਿੱਚ ਖੜ੍ਹੇ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਧਮਰਾਈ ਪਿੰਡ ਦੀਆਂ ਤਸਵੀਰਾਂ ਵਿਖਾਈਆਂ ਜਾਣ। ਔਰ ਧਮਰਾਈ ਨਹਿਰ ਦੇ ਉੱਤੇ ਆਪਾਂ ਖੜ੍ਹੇ ਆ। ਇਸ ਵੇਲੇ ਅਸੀਂ ਧਮਰਾਈ ਨਹਿਰ ਤੇ ਖੜ੍ਹੇ ਆ ਔਰ ਪਿੰਡ ਦੇ ਲੋਕ ਇੱਥੇ ਇਕੱਠੇ ਹੋਏ ਨੇ। ਕੀ ਕਾਰਨ ਹੈ, ਮਾਮਲਾ ਕੀ ਹੈ, ਆਓ ਤੁਹਾਨੂੰ ਇਸ ਬਾਰੇ ਜਾਣਕਾਰੀ ਦਿੰਦੇ ਆ ਕਿ ਇਸ ਪਿੰਡ ਵਾਲੇ ਕਿਹੜੀ ਗੱਲ ਤੋਂ ਪਰੇਸ਼ਾਨ ਨੇ। ਔਰ ਇਹਨਾਂ ਦਾ ਕਹਿਣਾ ਵਾ ਕਿ ਅਗਰ ਅਸੀਂ ਕਿਸੇ ਨੂੰ ਫੜ ਲਿਆ, ਅਗਰ ਅਸੀਂ ਮੌਕੇ ਤੇ ਕਿਸੇ ਨੂੰ ਫੜ ਲਿਆ, ਤਾਂ ਜੇ ਸਰਵਿਸ ਹੈ ਤੇ ਉਹ ਵੀ ਹੋਵੇਗੀ, ਤੇ ਜੇ ਪਰਚਾ ਵਾ ਤੇ ਉਨੇ ਜਣਿਆਂ ਤੇ ਹੋਵੇਗਾ ਜਿੰਨੇ ਜਣੇ ਇੱਥੇ ਆ। ਸਾਧਨ ਵੀ ਉਹਨਾਂ ਦਾ ਅਸੀਂ ਫੜਾਂਗੇ ਔਰ ਪਰਚਾ ਵੀ ਕਰਾਵਾਂਗੇ ਤੇ ਫਿਰ ਸਰਵਿਸ ਵੀ ਕਰਾਂਗੇ। ਇਹ ਪਿੰਡ ਵਾਲਿਆਂ ਦਾ ਕਹਿਣਾ ਹੈ। ਔਰ ਅਸੀਂ ਦੱਸ ਦਈਏ ਕਿ ਹਰ ਪਿੰਡ ਨੂੰ ਜਾਗਰੂਕ ਹੋਣਾ ਪਏਗਾ, ਹਰ ਪਿੰਡ ਵਾਲਿਆਂ ਨੂੰ ਬਚਣਾ ਪਵੇਗਾ, ਕਿਉਂਕਿ ਕੋਈ ਨਾ ਕੋਈ ਆਫਤ ਉਹਨਾਂ ਦੇ ਉੱਤੇ ਆਉਣ ਵਾਲੀ ਏ। ਪਹਿਲਾਂ ਹੀ ਮੁਸੀਬਤਾਂ ਕਈ ਨੇ ਔਰ ਹੋਰ ਆਫਤਾਂ ਆ ਰਹੀਆਂ ਨੇ। ਗੱਲ ਕਰੀਏ ਤਾਂ ਪਿੰਡ ਦੇ ਲੋਕ ਖੜ੍ਹੇ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਰ, ਪ੍ਰੋਬਲਮ ਕੀ ਹੈ, ਮਸਲਾ ਕੀ ਹੋ ਗਿਆ ਤੁਹਾਡੇ ਪਿੰਡ ਦਾ?
ਸਰ, ਮਸਲਾ ਇਹ ਸਾਡੇ ਅਨੁਮਾਨ ਨਾਲ ਤੇ ਇਹੀ ਹੈ ਕਿ ਇਹ ਦੀਨਾ ਨਗਰ ਜਿਹੜਾ ਬਾਹਰੀ ਹਸਪੀਟਲ ਦੇ ਸਾਹਮਣੇ ਕਚਰਾ ਕਲੋਜ਼ ਕੀਤਾ ਨਾ, ਇਹ ਗੱਡੀ ਉੱਥੋਂ ਆਈ ਹੈ ਸਰ।
ਅੱਛਾ, ਇਹ ਕਚਰਾ ਜਿਹੜਾ ਲਿਆ ਕੇ ਤੁਹਾਡੇ ਇੱਥੇ ਸੁੱਟਿਆ ਗਿਆ। ਆ ਦੱਸ ਦਈਏ ਤਸਵੀਰਾਂ, ਮੈਂ ਕੈਮਰਾਮੈਨ ਨੂੰ ਕਹਾਂਗਾ ਪਿੱਛੇ ਹੋ ਕੇ ਆ ਤਸਵੀਰਾਂ ਦੱਸੀਆਂ ਜਾਣ ਕਿ ਆ ਜੋ ਕਚਰੇ ਦਾ ਢੇਰ ਤੁਸੀਂ ਵੇਖ ਸਕਦੇ ਹੋ ਕਿ ਦੀਨਾ ਨਗਰ ਤੋਂ ਇਹਨਾਂ ਦੇ ਅਨੁਮਾਨ ਮੁਤਾਬਕ ਜੋ ਕਿਸੇ ਨੇ ਦੱਸਿਆ ਹੈ ਕਿ ਇਹ ਕਚਰੇ ਦੇ ਢੇਰ ਜਿਹੜੇ ਆ ਸਾਡੇ ਪਿੰਡਾਂ ਦੁਆਲੇ ਲਿਆ ਕੇ ਸੱਟੇ ਜਾ ਰਹੇ ਆ ਔਰ ਇਸ ਦੇ ਵਿੱਚ ਕਿੰਨੀਆਂ ਬਿਮਾਰੀਆਂ ਨੇ। ਸ਼ਹਿਰ ਦੇ ਵਿੱਚੋਂ ਕਚਰਾ ਚੱਕਿਆ ਜਾ ਰਿਹਾ ਔਰ ਪਿੰਡਾਂ ਵਿੱਚ ਸੁੱਟਿਆ ਜਾ ਰਿਹਾ। ਔਰ ਇਹਨਾਂ ਦਾ ਕਹਿਣਾ ਵਾ ਕਿ ਜੇ ਅਸੀਂ ਟਰਾਲੀ ਜਾਂ ਕੋਈ ਟਰੱਕ, ਕੋਈ ਟਿੱਪਰ ਫੜ ਲਈ ਤਾਂ ਬੰਦੇ ਦੀ ਸਰਵਿਸ ਵੀ ਕਰਾਂਗੇ, ਤਾਂ ਪਰਚੇ ਵੀ ਕਰਾਵਾਂਗੇ। ਕੀ ਜਾਣਕਾਰੀ ਹੋਰ ਵੀ ਲੈਂਦੇ ਆ ਕਿ ਕਿੰਨੀ ਕੁ ਵਾਰ ਕਿੱਥੇ ਕਿੱਥੇ ਲੈ ਕੇ ਕਚਰਾ ਆਏ ਨੇ। ਹਾਂਜੀ, ਇਹ ਕਿਹੜੀ ਜਗ੍ਹਾ ਤੇ ਕਚਰਾ ਹੋਰ ਸੁੱਟਿਆ ਇਹਨਾਂ ਨੇ?
ਸਰ, ਅਸੀਂ ਪਿੰਡ ਧਮਰਾਈ ਲੰਗਰ ਲਾਉਂਦੇ ਹਾਂ ਹੋਲੀਆਂ ਦਾ, ਉਸ ਜਗ੍ਹਾ ਦੇ ਉੱਤੇ ਸਪੇਸ ਕਾਫੀ ਹੈ ਖਾਲੀ। ਇੰਨੀ ਸ਼ਰਮ ਨਹੀਂ ਹੈ ਕਿਸੇ ਨੂੰ, ਜਿੰਨੇ ਵੀ ਇਹ ਕਚਰਾ ਸੁੱਟਿਆ ਉਸ ਜਗ੍ਹਾ ਦੇ ਉੱਤੇ ਚਾਰ ਪੰਜ ਟਰਾਲੀਆਂ ਸੁੱਟ ਗਿਆ, ਜੋ ਕਿ ਅਸੀਂ ਸਾਫ਼ ਸਫਾਈ ਕਰਕੇ ਵਧੀਆ ਜਗ੍ਹਾ ਬਣਾਈ ਹੋਈ ਹੈ। ਅਲੀਏ ਚੱਕ ਨੂੰ ਜਾਂਦਿਆਂ ਘੱਟੋ ਘੱਟ ਤਿੰਨ ਚਾਰ ਜਗ੍ਹਾ ਤੇ ਐਦਾਂ ਦੇ ਕਚਰੇ ਦੇ ਡੰਪ ਲਾਏ ਪਏ ਆ। ਤੇ ਅਸੀਂ ਇਹਨਾਂ ਦਾ ਕਚਰਾ ਸ਼ਹਿਰ ਦਾ ਕੋਈ ਜਗ੍ਹਾ ਲੈ ਕੇ ਕਿਤੇ ਇਹਨੂੰ ਖਤਮ ਕਰਨ। ਇਹ ਪਿੰਡ ਕਿੰਨਾ ਵਧੀਆ, ਇੱਥੇ ਨਹਿਰ ਦਾ ਆਬੋ ਹਵਾ ਵਾਤਾਵਰਨ ਕਿੰਨਾ ਵਧੀਆ, ਲੋਕ ਸੈਰ ਕਰਨ ਨੂੰ ਆਉਂਦੇ ਆ, ਔਰ ਇਹ ਕਚਰੇ ਦੇ ਡੰਪ ਦੇਖੋ ਕਿੰਨੀ ਬਦਬੂ ਆ ਰਹੀ ਹੈ
ਹੁਣ ਜੇ ਕੋਈ ਬੰਦਾ ਫੜਿਆ ਜਾਂਦਾ, ਜਿਵੇਂ ਤੁਸੀਂ ਪਹਿਲਾਂ ਦੱਸ ਰਹੇ ਸੀ, ਹੁਣ ਚੈਨਲ ਦੇ ਮਾਧਿਅਮ ਰਾਹੀਂ ਦੱਸੋ ਕਿ ਤੁਸੀਂ ਕੀ ਕਾਰਵਾਈ ਕਰੋਗੇ?
ਸਰ, ਜਿਹੜਾ ਵੀ ਕੋਈ ਫੜਿਆ ਜਾਏਗਾ, ਪਹਿਲੇ ਤੇ ਪ੍ਰੋਪਰ ਇੱਥੇ ਆਪਾਂ ਆਪਣੇ ਤੌਰ ਤੇ ਹੀ ਉਹਦੀ ਸਰਵਿਸ ਪੂਰੀ ਕਰਾਂਗੇ। ਉਸ ਤੋਂ ਬਾਅਦ ਦਾ ਜੋ ਵੀ ਕਾਨੂੰਨੀ ਪ੍ਰਕਿਰਿਆ, ਉਹ ਕਾਨੂੰਨ ਦੇ ਹਵਾਲੇ ਕੀਤਾ ਜਾਏਗਾ।
ਵਾਤਾਵਰਨ ਸੰਬੰਧੀ ਵੀ ਜਿਹੜੇ ਆ ਉਹ ਧਾਰਾ ਲੱਗਣਗੀਆਂ ਵੀ ਜਦੋਂ ਪ੍ਰਦੂਸ਼ਣ ਖਰਾਬ ਕਰਨਾ ਵਾਤਾਵਰਣ ਨੂੰ, ਇਹ ਪ੍ਰਦੂਸ਼ਿਤ ਕਰਨ ਵਾਸਤੇ ਇਹ ਵੀ ਧਾਰਾ ਲੱਗਣਗੀਆਂ।
ਬਿਲਕੁਲ ਸਰ, ਬਿਲਕੁਲ ਸਰ, ਅਸੀਂ ਉਹਨਾਂ ਨੂੰ ਵੀ ਇਹ ਮੇਲ ਪਾ ਦੇਣ ਲੱਗਿਆ, ਜੋ ਵੀ ਹੋਏਗਾ ਪ੍ਰਦੂਸ਼ਣ ਬੋਰਡ ਵਾਲਿਆਂ ਨੂੰ।
ਨਹੀਂ, ਜਿਹੜੇ ਬੰਦੇ ਤੁਸੀਂ ਫੜੋਗੇ ਫਿਰ ਉਹਨਾਂ ਉੱਤੇ ਪਵਾਓਗੇ ਨਾਲ ਹੋ ਕੇ?
ਬਿਲਕੁਲ ਪਵਾਂਗੇ, ਲਿਹਾਜ਼ ਵਾਲੀ ਕਿਹੜੀ ਗੱਲ ਆ?
ਤੇ ਸਰਵਿਸ ਵੀ ਹੋਵੇਗੀ ਬੰਦਿਆਂ ਦੀ?
ਬਿਲਕੁਲ, ਇਹ ਇੱਕ ਥੋੜਾ, ਅਸੀਂ ਤੇ ਅੱਕ ਗਏ ਆ। ਕਦੀ ਆਂਡਿਆਂ ਦੇ ਛਿੱਕੜ ਸੁੱਟਦੇ ਆ, ਕਦੀ ਆ ਕਚਰਾ ਸੁੱਟਦੇ ਆ, ਕਦੀ ਜਿੰਦੇ ਜਾਨਵਰ ਛੱਡੀ ਜਾਣ ਡੇ ਆ। ਇਹ ਇਲਾਕੇ ਨੂੰ ਤੇ ਬੇਵਕੂਫ ਇਲਾਕਾ ਸਮਝਿਆ ਉਹਨਾਂ ਨੇ।
ਦੱਸ ਦਈਏ ਕਿ ਧਮਰਾਈ ਏਰੀਆ ਔਰ ਬਹੁਤ ਵਾਤਾਵਰਣ ਸ਼ੁੱਧ ਏਰੀਆ ਹੈਗਾ ਔਰ ਇੱਥੇ ਦੱਸ ਦਈਏ ਕਿ ਨਹਿਰ ਦੇ ਕਿਨਾਰੇ ਔਰ ਵਧੀਆ ਰੁੱਖ ਲੱਗੇ ਹੋਏ ਆ ਔਰ ਆਬੋ ਹਵਾ ਬਹੁਤ ਸੋਹਣੀ ਹੈ ਔਰ ਸਰਪੰਚਾਂ ਵੱਲੋਂ ਬਹੁਤ ਵਧੀਆ ਕਾਰਜ ਕੀਤੇ ਗਏ ਆ, ਪਾਰਕਾਂ ਤੱਕ ਬਣਾਈਆਂ ਗਈਆਂ ਸੜਕ ਦੇ ਕਿਨਾਰੇ। ਲੇਕਿਨ ਇਸ ਏਰੀਏ ਵਿੱਚ ਆ ਕੇ ਸ਼ਹਿਰਾਂ ਤੋਂ ਲਿਆ ਕੇ ਕਚਰਾ ਸੁੱਟਿਆ ਜਾ ਰਿਹਾ ਔਰ ਪਿੰਡ ਵਾਸੀਆਂ ਨੂੰ ਪਰੇਸ਼ਾਨ ਕੀਤਾ ਜਾ। ਹੋਰ ਵੀ ਪਿੰਡਾਂ ਵਾਲਿਆਂ ਨੂੰ ਦੱਸ ਦਈਏ ਕਿ ਜਾਗਰੂਕ ਰਹੋ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਕਚਰਾ ਸੁੱਟਿਆ ਜਾਂਦਾ। ਅਗਰ ਕੋਈ ਟਰਾਲੀ ਫੜੀ ਜਾਂਦੀ ਹੈ, ਟਿੱਪਰ ਫੜੀ ਜਾਂਦੀ ਹੈ ਤੇ ਜ਼ਰੂਰ ਉਸ ਦੀ ਸੂਚਨਾ ਦਿਓ ਜਾਂ ਉਸ ਨੂੰ ਸਮਝਾਓ ਜਾਂ ਕਿਸੇ ਤਰ੍ਹਾਂ ਵੀ ਉਸ ਦਾ ਹੱਲ ਕਰੋ। ਤੁਹਾਨੂੰ ਜਾਗਣਾ ਪਏਗਾ, ਪਹਿਰੇ ਲਗਾਉਣੇ ਪਏਗੇ। ਟਰਾਲੀਆਂ ਤੁਹਾਡੇ ਪਿੰਡ ਵਿੱਚ ਰਾਤ ਆਉਂਦੀਆਂ, ਟਿੱਪਰਾਂ ਆਉਂਦੀਆਂ ਨੇ, ਤਾਂ ਤੁਹਾਨੂੰ ਜਾਗਣਾ ਪਵੇਗਾ ਔਰ ਤੁਸੀਂ ਫੇਰ ਹੀ ਆਪਣੇ ਬੱਚਿਆਂ ਨੂੰ ਸੇਵ ਕਰ ਸਕਦੇ ਹੋ, ਕਿਉਂਕਿ ਬਿਮਾਰੀਆਂ ਪਹਿਲਾਂ ਹੀ ਬਹੁਤ ਨੇ, ਤਾਂ ਜਾਂ ਇਹਨਾਂ ਬਿਮਾਰੀਆਂ ਦੀ ਲਪੇਟ ਵਿੱਚ ਸਾਰੇ ਪਿੰਡ ਨਾ ਆ ਜਾਣ। ਇਸ ਕਰਕੇ ਫਿਰ ਬੇਨਤੀ ਕਰ ਦਈਏ ਕਿ ਇਹ ਪਿੰਡ ਵਾਲਿਆਂ ਦੀ ਆਵਾਜ਼ ਹੈ ਕਿ ਅਸੀਂ ਹਰ ਤਰੀਕੇ ਨਾਲ ਹੱਲ ਕਰਨਾ ਚਾਹੁੰਦੇ ਹਾਂ ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਾਣਕਾਰੀ ਹੋਰ ਵੀ ਲੋਕਾਂ ਤੱਕ ਪਹੁੰਚ ਸਕੇ ਔਰ ਹੋਰ ਵੀ ਲੋਕ ਜਿਹੜੇ ਆ ਜਾਗਰੂਕ ਹੋ ਸਕਣ ਕਿ ਕਿਹੜੇ ਕਿਹੜੇ ਪਿੰਡਾਂ ਵਿੱਚ ਇਹ ਕਚਰੇ ਦੇ ਢੇਰ ਜਿਹੜੇ ਆ ਰਾਤ ਬਰਾਤ ਆ ਕੇ ਲਗਾਏ ਜਾਂਦੇ ਆ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।